ਇਮੀਗ੍ਰੇਸ਼ਨ ਸੈਂਟਰ ਤੇ ਮਾਲਕ ਨੂੰ ਲਾਰੈਂਸ ਬਿਸ਼ਨੋਈ ਦੇ ਨਾਂ ਤੇ 75 ਲੱਖ ਰੁਪਏ ਦੀ ਫਰੋਦੀ ਮੰਗਣ ਵਾਲਾ ਪੁਲਿਸ ਵੱਲੋਂ ਗ੍ਰਿਫਤਾਰ ਬੀਤੀਸ਼ੀ ਨੰਬਰ ਤੋਂ ਇਮੀਗ੍ਰੇਸ਼ਨ ਸੈਂਟਰ ਤੇ ਮਾਲਕ ਨੂੰ ਕਾਲ ਕਰਕੇ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗਰੁੱਪ ਦਾ ਬੰਦਾ 10 ਕੇ 75 ਲੱਖ ਰੁਪਏ ਫਰੋਤੀ ਮੰਗਨ ਵਾਲਾ ਤੋਂ ਚੋਹਾਨ ਪੁਲਸ ਵੱਲੋਂ 10 ਦਿਨਾਂ ਵਿੱਚ ਟ੍ਰੇਸਟ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ ਇਸ ਨੌਜਵਾਨ ਨੇ ਫੋਨ ਤੇ ਆਪਣਾ ਨਾਮ ਯਾਸੀਮ ਅਖਤਰ ਦਾ ਸਿਆਸੀ ਪਤੇ ਕਿਮੀਗ੍ਰੇਸ਼ਨ ਸੈਂਟਰ ਤੇ ਮਾਲਕ ਸੰਦੀਪ ਸਿੰਘ ਕੰਗ ਨੂੰ ਧਮਕੀ ਦਿੱਤੀ ਸੀ ਕਿ ਚੇਕਰ ਇਹ ਪੈਸੇ ਨਾ ਦਿੱਤੇ ਗਏ ਤਾਂ ਉਸ ਨੂੰ ਅਤੇ ਉਸਦੇ ਭਰਾ ਹਰਮਨਪ੍ਰੀਤ ਸਿੰਘ ਕੰਗ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ ਥਾਣਾ ਤੇ ਬਰਦੀ ਪੁਲਸ ਵੱਲੋਂ ਚਾਲ ਵਿਸ਼ਾ ਕੇ ਫਰੋਤੀ ਦੇ 2 ਲੱਖ ਰੁਪਏ ਸਮੇਤ ਇਸ ਨੂੰ ਟ੍ਰੇਸਟ ਕਰ ਲਿਆ ਗਿਆ ਹੈ ਇੱਕ ਸੰਦੀਪ ਸਿੰਘ ਕੰਗਵਾਸੀ ਭੰਗਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਟ੍ਰੈਵਲ ਜਿਹੜਾ ਸ਼ੌਕ ਹੈਗੀ ਆ ਜੇਲ੍ਹ ਉਰ ਤੋਂ ਇਹਨਾਂ ਨੂੰ ਇੱਕ ਅਣੂਲ ਨੰਬਰ ਤੋਂ ਕਾਲ ਆਈ ਸੀ ਕਿ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਨਰੀ ਗਰੁੱਪ ਦਾ ਬੰਦਾ ਕਹਿ ਕੇ ਕਿ ਇਹਨੂੰ 75 ਲੱਖ ਦਿੱਤਾ ਜਾਵੇ ਫੌਤੀ ਨੂੰ ਜਿਹੇਗੀ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟ੍ਰੈਪ ਲਾਇਆ ਸੀਗਾ ਤੇ ਸਰਾਦੀ ਜਿੱਦਾਂ ਆਪਾਂ ਡਿਲੀਵਰੀ ਕਰਨ ਜਾਂਦੇ ਹੈਗੇ ਉਦੋਂ ਮੌਕੇ ਦੇਖੇ ਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆਉਂਦੀ ਹੈ ਉਹ ਬਾਹਰਲੇ ਇਸ ਦਾ ਨੰਬਰ WhatsApp ਕਾਲ ਆਉਂਦੇ ਸੀ ਵੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਦੇ ਆ ਇਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹ ਹੀ ਅਜੇ ਲੈ ਰਹੇ ਆ ਤੇ ਉਸ ਤੋਂ ਬਾਅਦ ਜੋ ਵੀ ਡੇਟਾ ਆਉਂਗਾ ਉਸ ਤੋਂ ਹਿਸਾਬ ਨਾਲ ਪਤਾ ਲੱਗਦੀ ਜਾਏਗੀ ਸਰਾਦੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਬੱਚਤ ਕਰ ਜਾਈਏ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨੀਕਲ ਡਾਟਾ ਹੀ ਮੰਗਾਇਆ ਹੋਇਆ ਜਿਹੜਾ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਹਿਸਾਬ ਨਾਲ ਪਤਾ ਵੀ ਜੋ ਵੀ ਸਰ ਇਹਦੇ ਲਿੰਕਸ ਪਤਾ ਲੱਗਣ ਦੀ ਕੋਸ਼ਿਸ਼ ਕਰਨੀ ਹੈ ਕਿ ਉਦੇਸ਼ਾਂ ਕਰਕੇ ਦੀ ਹੈ ਇਹ ਰਿਕਵਰਟੀ ਦੇ ਦੋ ਲਾਫਰ ਪਰ ਰਿਵਿਊ ਬਣਾਉਣਾ ਕਰ ਲਈ ਗਈ ਹੈ ਜੋ ਸੱਚੇ ਦੇ ਪਾਸੇ ਸੀ